ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਪਿੰਡ ਮਿੱਡਾ ਤੇ ਅਸੀਂ ਇੱਥੇ ਬਜ਼ੁਰਗਾਂ ਨੂੰ ਜਾਣਕਾਰੀ ਇਹ ਦੇਣ ਆਏ ਹਾਂ ਕਿ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਅ, ਯਾਤਰਾ ਦੀ ਸਕੀਮ ਸ਼ੁਰੂ ਕੀਤੀ ਗਈ ਹੈ ਬਜ਼ੁਰਗਾਂ ਵਾਸਤੇ ਪੰਜਾਹ ਸਾਲ ਤੋਂ ਉੱਤੇ, ਤੇ ਉਹ ਅਸੀਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਰੀ ਸਕੀਮ ਬਾਰੇ ਇਹਨਾਂ ਨੂੰ ਜਾਣਕਾਰੀ ਦਿਆਂਗੇ। ਤੇ ਇਹਨਾਂ ਪੰਜਾਬ ਸਰਕਾਰ ਵੱਲੋਂ ਇੱਕ ਯੋਜਨਾ ਸ਼ੁਰੂ ਕੀਤੀ ਗਈ ਹੈ, ਮੁੱਖ ਮੰਤਰੀ ਤੀਰਥ ਯੋਜਨਾ, ਠੀਕ ਹੈ ਜੀ। ਇਹਦੇ ਵਿੱਚ ਆਪਣਾ ਇੱਥੋਂ ਬੱਸਾਂ ਜਾਣਗੀਆਂ ਜੀ, ਠੀਕ ਹੈ ਜੀ। ਉਹਦੇ ਵਿੱਚ ਵਧੀਆ ਆਪਾਂ ਨੂੰ ਸਹੂਲਤ ਮਿਲੇਗੀ, ਮੈਡੀਕਲ ਦੀ ਸਹੂਲਤ ਮਿਲੇਗੀ। ਇੱਥੋਂ ਲੈ ਕੇ ਜਾਏਗੀ, ਇੱਥੇ ਹੀ ਤੁਹਾਨੂੰ ਉਤਾਰੇਗੀ ਆਣ ਕੇ, ਠੀਕ ਹੈ ਜੀ। ਤੇ ਇਹਦਾ ਅਹ, ਪੱਚੀ ਜਾਂ ਛੱਬੀ ਤਰੀਕ ਨੂੰ ਇਹਦੀ ਰਜਿਸਟ੍ਰੇਸ਼ਨ ਹੋਊਗੀ, ਠੀਕ ਹੈ ਜੀ। ਤੇ ਉਹ ਆਪਣੇ ਆਪਣੇ ਗੁਰਦੁਆਰਾ ਸਾਹਿਬ ਹੀ ਜੀ, ਠੀਕ ਹੈ ਜੀ। ਇਹ ਸਾਡੀ ਇੱਕ ਡਿਊਟੀ ਲੱਗੀ ਹੋਈ ਹੈ ਜੀ। ਹਾਂਜੀ।
ਚਲੋ, ਤੁਹਾਡੇ ਪਿੰਡੋਂ ਤਿੰਨ ਬੱਸਾਂ ਚੱਲਦੀਆਂ ਨੇ, ਇੱਕ ਸੌ ਵੀਹ ਯਾਤਰੀ ਲੈ ਕੇ ਜਾਂਦੇ
ਇਹ ਮੇਰੇ ਹੋਈ ਹੈ।
ਤੇ ਹਾਂਜੀ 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 ਤੁਹਾਡੇ ਤੋਂ ਤੱਕ ਜੇ ਮੰਨ ਲਓ ਪੰਜ ਛੇ ਦਿਨ ਪੈ ਹੀ ਜਾਣੇ ਨੇ।
ਉਹਨੇ ਬੀਜਣੇ ਰਹਿ ਕੇ ਬੀਜ ਦੂਗਾ।
ਮੈਂ ਤਾਂ ਸਗੋਂ ਪੰਨੀ ਵਾਲਾ ਮੈਂ ਜਾਊਂਗਾ, ਮੈਂ ਅੱਗੇ ਨੂੰ ਆਖਿਆ ਸੀ।
ਹਾਂਜੀ ਹਾਂਜੀ ਨਹੀਂ ਨਹੀਂ, ਤੁਹਾਨੂੰ ਇੱਥੋਂ ਲੈ ਕੇ ਜਾਵਾਂਗੇ, ਘਰੋਂ ਘਰੋਂ ਲੈ ਕੇ ਜਾਵਾਂਗੇ, ਘਰੇ ਛੱਡ ਕੇ ਜਾਵਾਂਗੇ।
ਮੈਂ ਤਾਂ ਮੈਂ ਆਖਿਆ ਪੰਨੀ ਵਾਲੇ ਤੇ ਪੱਚੀ ਤਰੀਕ ਨੂੰ ਜਾਣੀ। ਮੈਂ ਕੱਲ ਗਿਆ ਹਾਂ, ਤੋਂ ਗੱਲਾਂ ਕਰਦੇ ਸੀ ਉਹ ਤੋਂ ਤਾਲ ਸਿੱਧਣ ਗਏ।
ਹਾਂਜੀ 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 ਬਾਕੀ ਹੁਣ ਗਰੁੱਪ ਪਿੰਡ ਦਾ ਬਣਾਵਾਂਗੇ, ਉਹਦੇ ਵਿੱਚ ਪਾਈ ਜਾਵਾਂਗੇ।
ਗਰੁੱਪ ਹੈਗਾ ਤੇ ਮੌਸਮ ਹੈਗਾ।
ਇਹ ਕਿੰਨੇ ਦਿਨਾਂ ਦਾ ਪ੍ਰੋਗਰਾਮ? ਇਹ ਦੋ ਰਾਤਾਂ ਤੇ ਤਿੰਨ ਦਿਨਾਂ ਦਾ ਹੈ।
ਇਹ ਦੋ ਰਾਤਾਂ ਤੇ ਤਿੰਨ ਦਿਨਾਂ ਦਾ ਪ੍ਰੋਗਰਾਮ ਹੈ, ਟੂਰ ਆ।
ਇੱਕ ਦਿਨ ਜਾਣਾ, ਇੱਕ ਦਿਨ।
ਇਹ ਅ, ਪੰਜਾਬ ਸਰਕਾਰ ਨੇ ਜਿਹੜੀ ਸਕੀਮ ਸ਼ੁਰੂ ਕੀਤੀ ਹੈ ਨਾ ਜੀ, ਇਹ ਪੰਜਾਹ ਸਾਲ ਤੋਂ ਉੱਪਰ ਆ ਜੀ ਜਿਹੜੇ, ਠੀਕ ਹੈ ਜੀ। ਉਹਨਾਂ ਦਾ ਇੱਥੋਂ ਬੱਸ ਲੈ ਕੇ ਜਾਊਗੀ, ਪੱਚੀ ਛੱਬੀ ਨੂੰ ਰਜਿਸਟ੍ਰੇਸ਼ਨ ਹੋਊਗੀ, ਠੀਕ ਹੈ ਜੀ। ਇਹਦੇ ਵਿੱਚ ਹਰੇਕ ਆਪਾਂ ਨੂੰ ਸਹੂਲਤ ਮਿਲੂਗੀ, ਠੀਕ ਹੈ ਜੀ। ਪੰਜਾਬ ਸਰਕਾਰ ਨੇ ਦੇਣੀ ਹੈ। ਇੱਥੋਂ ਹੀ ਜਾਊਗੀ, ਇੱਥੇ ਹੀ ਤਾਰ ਦੇਣੀ ਤੁਹਾਨੂੰ, ਉੱਥੇ ਯਾਤਰਾ ਕਰਵਾ ਕੇ ਤੇ ਇੱਥੇ ਹੀ ਤਾਰ ਦੇਣਾ, ਠੀਕ ਹੈ ਜੀ। ਡਾਕਟਰ ਦੀ ਸਹੂਲਤ, ਬਾਕੀ ਖਾਣ ਪੀਣ ਤੇ ਬਹੁਤ ਵਧੀਆ ਜੀ। ਤੁਸੀਂ ਇੱਕ ਵਾਰੀ ਯਾਤਰਾ ਕਰਕੇ ਦੇਖੋ, ਠੀਕ ਹੈ ਜੀ।
ਠੀਕ ਹੈ ਜੀ।